ਜਥੇਬੰਦੀ ਹੜ੍ਹ ਪੀੜਤ ਦੋ ਹਜ਼ਾਰ ਤੇਈ ਤੋਂ ਵੱਡੇ ਪੱਧਰ ਤੇ ਸੰਘਰਸ਼ ਕਰ ਰਹੀ ਆ ਔਰ ਹੁਣ ਵੀ ਜਿਹੜਾ ਪਾਣੀ ਆਇਆ ਕੋਈ ਕੁਦਰਤੀ ਆਫ਼ਤ ਨਹੀਂ ਹੈਗੀ, ਇਹ ਮੈਨਜਮੈਂਟ ਆ।
ਹੂੰ। ਹੂੰ
ਮੈਨਜਮੈਂਟ ਦੇਖੋ, ਅੱਜ ਸੱਤਰ ਅੱਸੀ ਸਾਲ ਤੋਂ ਸਰਕਾਰਾਂ ਮੈਨਜਮੈਂਟ ਹੀ ਨਹੀਂ ਕਰ ਸਕੀਆਂ।
ਹੂੰ। ਹੂੰ
ਅੱਜ ਹਰੀਕੇ ਹੈਡ ਤੇ ਜਿਹੜਾ ਪਿਛਲੇ ਬੰਨੇ ਨੁਕਸਾਨ ਹੋਇਆ ਹੈ, ਉਹ ਸਿਲਟ ਪੈਣ ਦੇ ਕਾਰਨ। ਜੋ ਹਰੀਕੇ ਹੈਡ ਦਾ ਜਿਹੜਾ ਚੜ੍ਹਦਾ ਪਾਸਾ ਹੈ, ਉਹ ਦੇਖੋ, ਤੁਸੀਂ ਦੇਖਿਆ ਨਾ, ਵੱਡੇ ਵੱਡੇ ਜਿਹੜੇ ਬੂਟੇ ਹੋ ਚੁੱਕੇ ਨੇ, ਸਾਰਾ ਪੌਂਡ ਏਰੀਆ ਜਿੰਨਾ ਕੋਲੇ ਇਹਨਾਂ ਕੋਲੇ ਕਵੈਰ ਆ, ਉਹ ਸਾਰਾ ਮਿੱਟੀ ਨਾਲ ਭਰ ਚੁੱਕਾ।
ਹੂੰ। ਹੂੰ। ਹੂੰ।
ਇੱਥੇ ਇਹਨਾਂ ਦਾ ਪੌਂਡ ਪੂਰਾ ਨਹੀਂ ਹੋਇਆ ਤੇ ਔਰ ਪਿੱਛੇ ਸਾਡੇ ਹਜ਼ਾਰਾਂ ਏਕੜ ਫਸਲ ਜਿਹੜੀ ਤਰਨਤਾਰਨ ਔਰ ਕਪੂਰਥਲਾ ਦੇ ਕਿਸਾਨਾਂ ਦੀਆਂ ਬਰਬਾਦ ਹੋ ਗਈਆਂ, ਬੋਰ ਰੁੜ ਗਏ ਆ, ਬੁਰੇ ਹਾਲਾਤ।
ਹੂੰ। ਇਹ ਮਾਲਕੀ ਜ਼ਮੀਨਾਂ ਨੇ ਸਾਰੀਆਂ।
ਬਿਲਕੁਲ ਹੀ। ਪੰਜਾਬ ਦੇ ਵਿੱਚ ਮੈਂ ਦੱਸਣਾ ਚਾਹਣਾ, ਸਿਵਾਏ ਹਰੀਕੇ ਹੈਡ, ਨਹਿਰਾਂ ਔਰ ਸ- ਹੁਸੈਨੀ ਵਾਲਾ ਬਾਰਡਰ ਤੇ ਜਿਹੜਾ ਹੈਡ ਆ, ਇਹਨਾਂ ਤੋਂ ਇਲਾਵਾ ਪੰਜਾਬ ਦੇ ਵਿੱਚ ਇੱਕ ਮਰਲਾ ਵੀ ਕਿਤੇ ਦਰਿਆ ਦੀ ਜ਼ਮੀਨ ਨਹੀਂ ਹੈਗੀ, ਕਿਤੇ ਮੈਪ ਵੀ ਨਹੀਂ ਹੈਗਾ।
ਹੂੰ। ਹੂੰ। ਪਰ ਜਲ ਸਰੋਤ ਮੰਤਰੀ ਦਾ ਬਿਆਨ ਆਇਆ ਹੈ ਗੋਇਲ ਸਾਹਿਬ ਦਾ, ਕਹਿੰਦੇ ਲੋਕਾਂ ਨੇ ਕਬਜ਼ੇ ਕੀਤੇ ਨੇ ਦਰਿਆ ਦੀਆਂ ਜ਼ਮੀਨਾਂ ਤੇ।
ਉਹ ਮਨ ਘੜਤ ਬਿਆਨ ਦੇ ਰਹੇ, ਉਹਨਾਂ ਨੂੰ ਕੋਈ ਪਤਾ ਹੀ ਨਹੀਂ, ਕਿਉਂਕਿ ਗਰਾਊਂਡ ਲੈਵਲ ਤੇ ਆਉਣ।
ਹੂੰ।